ਗਿਆਰਾਂ ਕਤਲ ਕਰਨ ਵਾਲਾ ਚੜਿਆ ਪੁਲਿਸ ਅੜਿੱਕੇ। ਬੰਦਿਆਂ ਦੇ ਨਾਲ ਬਣਾਉਂਦਾ ਸੀ ਸਮਲਿੰਗੀ ਸੰਬੰਧ, ਪੈਸੇ ਨਾ ਦੇਣ ਤੇ ਕਰ ਦਿੰਦਾ ਸੀ ਕਤਲ, ਕਤਲ ਕਰਕੇ ਲਗਾਉਂਦਾ ਸੀ ਲਾਸ਼ ਦੇ ਪੈਰੀ ਹੱਥ। ਤਿੰਨ ਜ਼ਿਲ੍ਹਿਆਂ ਦੇ ਵਿੱਚ ਕੀਤੇ ਗਿਆਰਾਂ ਕਤਲ। ਜੀ ਹਾਂ, ਇਹ ਖਬਰ ਕਿਸੇ ਹੋਰ ਦੇਸ਼ ਜਾਂ ਜ਼ਿਲ੍ਹੇ ਦੀ ਨਹੀਂ ਹੈ, ਖਬਰ ਪੰਜਾਬ ਦੀ ਹੈ, ਜਿੱਥੇ ਰੂਪਨਗਰ ਪੁਲਿਸ ਨੂੰ ਇਹ ਵੱਡੀ ਸਫਲਤਾ ਹਾਸਲ ਹੋਈ ਹੈ। ਤੇ ਪੂਰੀ ਫਿਲਮੀ ਕਹਾਣੀ ਕੀ ਆ, ਆਓ ਤੁਹਾਨੂੰ ਦੱਸਦੇ ਹਾਂ। ਰੂਪਨਗਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦਰਅਸਲ ਰੂਪਨਗਰ ਪੁਲਿਸ ਨੇ ਇੱਕ ਸੀਰੀਅਲ ਕਿਲਰ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਨੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਸਗੋਂ ਗਿਆਰਾਂ ਕਤਲ ਕੀਤੇ ਸੀਗੇ। ਤਾਂ ਜੋ ਕਾਤਲ ਹੈਗੇ, ਇਸ ਦੀ ਪਹਿਚਾਣ ਰਾਮ ਸਰੂਪ ਵਜੋਂ ਹੋਈ ਆ, ਜੋ ਸਮਲਿੰਗੀ ਸੰਬੰਧ ਬਣਾਉਂਦਾ ਸੀਗਾ ਤੇ ਇਸ ਦੇ ਵੱਲੋਂ ਜੇਕਰ ਕੋਈ ਪੈਸੇ ਨਹੀਂ ਦਿੰਦਾ ਸੀਗਾ ਤਾਂ ਉਸ ਦਾ ਕਤਲ ਕਰ ਦਿੱਤਾ ਜਾਂਦਾ ਸੀਗਾ। ਤਾਂ ਦੱਸ ਦਈਏ ਕਿ ਰਾਮ ਸਰੂਪ ਨੇ ਤਿੰਨ ਕਤਲ ਜਿਹੜੇ ਰੂਪਨਗਰ ਦੇ ਵਿੱਚ ਕੀਤੇ ਸੀਗੇ, ਚਾਰ ਕਤਲ ਹੁਸ਼ਿਆਰਪੁਰ ਦੇ ਵਿੱਚ, ਦੋ ਕਤਲ ਕੀਰਤਪੁਰ ਸਾਹਿਬ ਦੇ ਵਿੱਚ ਕੀਤੇ ਸੀਗੇ। ਤਾਂ ਪੂਰੀ ਕਹਾਣੀ ਜਿਹੜੀ ਹੈ ਫਿਲਮੀ ਕਹਾਣੀ ਹੈਗੀ ਆ, ਤਾਂ ਵਿਸਤਾਰ ਦੇ ਨਾਲ ਤੁਹਾਨੂੰ ਦੱਸਦੇ ਆ ਆਖਿਰਕਾਰ ਇਹ ਪੂਰਾ ਮਾਜ਼ਰਾ ਕੀ ਹੈਗਾ। ਇਹ ਕੋਈ ਖਬਰ ਨਹੀਂ, ਆਪਾਂ ਆਮ ਤੌਰ ਤੇ ਕੋਈ ਵੈਬ ਸੀਰੀਜ਼ ਦੇਖਦੇ ਜਾਂ ਫਿਲਮ ਦੇਖਦੇ ਹੈਗੇ ਆ, ਤਾਂ ਉਸ ਤਰ੍ਹਾਂ ਦੀ ਇਹ ਫਿਲਮੀ ਕਹਾਣੀ ਹੈਗੀ ਆ। ਦਰਅਸਲ ਰਾਮ ਸਰੂਪ ਜੋ ਬੰਦਿਆਂ ਦੇ ਨਾਲ ਸਮਲਿੰਗੀ ਸੰਬੰਧ ਬਣਾਉਂਦਾ ਸੀਗਾ ਤੇ ਉਸਦੇ ਕੱਪੜੇ ਜਾਂ ਉਸਦਾ ਵਿਹਾਰ ਵੀ ਕੁਝ ਉਸ ਤਰ੍ਹਾਂ ਦਾ ਸੀਗਾ ਤੇ ਅਕਸਰ ਉਹ ਢਾਬਿਆਂ ਤੇ ਜਾਂ ਕਿਤੇ ਭੀੜ ਭਾੜ ਵਾਲੇ ਥਾਵਾਂ ਤੇ ਜਾਂਦਾ ਸੀਗਾ ਤੇ ਬੰਦਿਆਂ ਨੂੰ ਆਪਣੇ ਵੱਲ ਅਟਰੈਕਟ ਕਰਦਾ ਸੀਗਾ ਤੇ ਅਜਿਹੇ ਦੇ ਵਿੱਚ ਉਹ ਕਈ ਵਿਅਕਤੀ ਉਸਦੇ ਵੱਲ ਅਟਰੈਕਟ ਵੀ ਹੋ ਜਾਂਦੇ ਸੀਗੇ, ਆਕਰਸ਼ਿਤ ਹੋ ਜਾਂਦੇ ਸੀਗੇ ਤੇ ਜੇਕਰ ਕੋਈ ਉਸ ਨੂੰ ਪੈਸੇ ਨਾ ਦਿੰਦਾ ਤੇ ਬਾਅਦ ਦੇ ਵਿੱਚ ਉਹ ਕਤਲ ਕਰ ਦਿੰਦਾ ਆ। ਦਰਅਸਲ ਉਸਦੇ ਕੋਲ ਇੱਕ ਸਾਫਾ ਹੁੰਦਾ ਸੀਗਾ, ਜਿਸ ਨੂੰ ਉਹ ਚੁੰਨੀ ਦੇ ਵਾਂਗ ਲੈ ਕੇ ਰੱਖਦਾ ਸੀਗਾ ਤੇ ਉਸੇ ਦੇ ਨਾਲ ਵਿਅਕਤੀਆਂ ਦਾ ਉਹ ਕਤਲ ਕਰ ਦਿੰਦਾ ਸੀਗਾ ਜਾਂ ਫਿਰ ਇੱਟ ਰੋੜਾ ਕੁਝ ਵੀ ਉਸ ਨੂੰ ਮਿਲਦਾ ਤੇ ਉਸ ਦੇ ਨਾਲ ਉਹ ਕਤਲ ਕਰ ਦਿੰਦਾ। ਤਾਂ ਹੁਣ ਤੱਕ ਕਰੀਬ ਡੇਢ ਸਾਲ ਦੇ ਵਿੱਚ ਉਸਨੇ ਗਿਆਰਾਂ ਕਤਲ ਕਰ ਦਿੱਤੇ ਸਨ। ਤਾਂ ਸੀਰੀਅਲ ਕਿਲਰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਇਹ ਵੀ ਖੁਲਾਸੇ ਕੀਤੇ ਨੇ ਕਿ ਜਦੋਂ ਉਹ ਕਤਲ ਕਰਦਾ ਸੀਗਾ ਤਾਂ ਉਸ ਲਾਸ਼ ਦੇ ਉਹ ਪੈਰੀ ਹੱਥ ਲਗਾਉਂਦਾ ਤੇ ਉਹ ਮਾਫੀ ਵੀ ਮੰਗਦਾ। ਤੇ ਇਸ ਤੋਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਜਿਵੇਂ ਆਪਾਂ ਫਿਲਮੀ ਕਹਾਣੀਆਂ ਦੇ ਵਿੱਚ ਵੇਖਦੇ ਆ ਕਿ ਲੜੀ ਜਿਹੜੀ ਇੱਕ ਕਈ ਵਾਰ ਦੇਖਦੇ ਆ ਕਿ ਕਿਵੇਂ ਇੱਕ ਤੋਂ ਬਾਅਦ ਇੱਕ ਉਹ ਕਤਲ ਕਰ ਦਿੰਦੇ ਨੇ, ਪੁਲਿਸ ਉਹਨਾਂ ਦੇ ਪਿੱਛੇ ਲੱਗਦੀ ਹੈਗੀ, ਕਈ ਵਾਰ ਕੋਈ ਸਬੂਤ ਨਹੀਂ ਮਿਲਦੇ। ਕੁਝ ਕਹਾਣੀ ਇਸੇ ਤਰ੍ਹਾਂ ਦੀ ਹੈਗੀ ਆ। ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਕਿਉਂਕਿ ਕਤਲ ਜਿਹੜੇ ਲਗਾਤਾਰ ਹੋ ਰਹੇ ਸੀਗੇ। ਤਾਂ ਪਿਛਲੇ ਡੇਢ ਸਾਲ ਦੇ ਵਿੱਚ ਜੋ ਗਿਆਰਾਂ ਕਤਲ ਹੋਏ ਸਨ, ਤਾਂ ਪੁਲਿਸ ਜਿਹੜੀ ਆ ਉਹਨਾਂ ਗਿਆਰਾਂ ਕਤਲਾਂ ਕਤਲਾਂ ਨੂੰ ਵੈਰੀਫਾਈ ਕਰਨ ਦੇ ਲਈ ਗਰਾਊਂਡ ਤੇ ਉਤਰਦੀ ਆ, ਵੱਖ-ਵੱਖ ਟੀਮਾਂ ਬਣਾਉਂਦੀ ਆ। ਫੜਿਆ ਕਿਵੇਂ ਗਿਆ, ਇੱਕ ਵਾਰ ਫੇਰ ਦੱਸ ਦਿੰਦੇ ਆ। ਦਰਅਸਲ ਰਾਮ ਸਰੂਪ ਦੇ ਵੱਲੋਂ ਇੱਕ ਮਨਿੰਦਰ ਨਾਂ ਦੇ ਮੁੰਡੇ ਦੇ ਨਾਲ ਸੰਬੰਧ ਬਣਾਏ ਜਾਂਦੇ ਨੇ, ਤਾਂ ਜਦੋਂ ਉਹ ਪੈਸੇ ਨਹੀਂ ਦਿੰਦਾ ਤੇ ਬਾਅਦ ਦੇ ਵਿੱਚ ਰਾਮ ਸਰੂਪ ਦੇ ਵੱਲੋਂ ਮਨਿੰਦਰ ਨਾਮ ਦੇ ਵਿਅਕਤੀ ਦਾ ਕਤਲ ਕਰ ਦਿੱਤਾ ਜਾਂਦਾ। ਪੁਲਿਸ ਜਦੋਂ ਉਸ ਦਾ ਕਤਲ ਨੂੰ ਵੈਰੀਫਾਈ ਕਰਦੀ ਹੈਗੀ ਆ, ਅੱਗੇ ਜਾਂਚ ਪੜਤਾਲ ਕਰਦੀ ਹੈਗੀ ਆ, ਤਾਂ ਪੁਲਿਸ ਦੇਖਦੀ ਆ ਉਸ ਦਾ ਫੋਨ ਜਿਹੜਾ ਮਨਿੰਦਰ ਦਾ ਉਸ ਦੇ ਕੋਲ ਨਹੀਂ ਹੈਗਾ। ਤੇ ਬਾਅਦ ਦੇ ਵਿੱਚ ਜਦੋਂ ਉਸ ਨੰਬਰ ਤੇ ਲੋਕੇਸ਼ਨਾਂ ਟਰੇਸ ਕੀਤੀਆਂ ਜਾਂਦੀਆਂ ਨੇ ਤੇ ਬਾਅਦ ਦੇ ਵਿੱਚ ਪੁਲਿਸ ਪਹੁੰਚਦੀ ਆ ਤਾਂ ਇਹ ਦੇਖਦੀ ਹੈ ਕਿ ਮਨਿੰਦਰ ਦਾ ਫੋਨ ਕਿਸੇ ਵਿਅਕਤੀ ਨੂੰ ਵੇਚਿਆ ਹੁੰਦਾ ਤੇ ਜਿਸ ਵਿਅਕਤੀ ਨੇ ਖਰੀਦਿਆ ਹੁੰਦਾ ਤਾਂ ਉਸ ਦੇ ਪੁੱਛ ਪੜਤਾਲ ਕੀਤੀ ਜਾਂਦੀ ਆ ਕਿ ਕਿਸ ਨੇ ਫੋਨ ਵੇਚਿਆ ਤੇ ਜਿਸ ਵਿਅਕਤੀ ਨੇ ਖਰੀਦਿਆ ਸੀਗਾ ਤਾਂ ਉਸ ਨੇ ਉਹ ਪੂਰਾ ਹੁਲੀਆ ਪੁਲਿਸ ਨੂੰ ਦੱਸਿਆ, ਸਕੈਚ ਤਿਆਰ ਕੀਤਾ ਜਾਂਦਾ ਤੇ ਬਾਅਦ ਦੇ ਵਿੱਚ ਪੁਲਿਸ ਜਿਹੜੀ ਆ ਉਹ ਰਾਮ ਸਰੂਪ ਤੱਕ ਪਹੁੰਚ ਜਾਂਦੀ ਆ। ਤਾਂ ਫਿਲਮੀ ਕਹਾਣੀ ਹੈਗੀ ਆ, ਰੂਪਨਗਰ ਦੀ ਇੱਕ ਖਬਰ ਹੈਗੀ ਆ। ਤਾਂ ਰਾਮ ਸਰੂਪ ਦੇ ਵੱਲੋਂ ਗਿਆਰਾਂ ਕਤਲ ਕੀਤੇ ਗਏ ਸਨ। ਰੋਪੜ ਦੇ ਵਿੱਚ ਤਿੰਨ ਇਸ ਦੇ ਵੱਲੋਂ ਕਤਲ ਕੀਤੇ ਗਏ ਸਨ, ਹੁਸ਼ਿਆਰਪੁਰ ਦੇ ਵਿੱਚ ਚਾਰ ਕਤਲ ਕੀਤੇ ਗਏ ਸਨ। ਇਸ ਤੋਂ ਇਲਾਵਾ ਜੇਕਰ ਕੀਰਤਪੁਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਕੀਰਤਪੁਰ ਸਾਹਿਬ ਦੇ ਵਿੱਚ ਵੀ ਇਸ ਦੇ ਵੱਲੋਂ ਇੱਕ ਕਤਲ ਕੀਤਾ ਗਿਆ। ਸਰਹੰਦ ਪਟਿਆਲਾ ਰੋਡ ਤੇ ਇਸ ਦੇ ਵੱਲੋਂ ਦੋ ਕਤਲ ਕੀਤੇ ਜਾਂਦੇ ਨੇ। ਤਾਂ ਪਿਛਲੇ ਕਰੀਬ ਡੇਢ ਸਾਲ ਦੇ ਵਿੱਚ ਇਸ ਦੇ ਵੱਲੋਂ ਗਿਆਰਾਂ ਕਤਲ ਜਿਹੜੇ ਉਹ ਕੀਤੇ ਗਏ ਸਨ। ਤਾਂ ਵੱਖ-ਵੱਖ ਥਾਵਾਂ ਤੇ ਇਹ ਜਿਹੜੇ ਵਿਅਕਤੀ ਨੇ ਜਿਨ੍ਹਾਂ ਦੇ ਨਾਲ ਇਹ ਸਮਲਿੰਗੀ ਸੰਬੰਧ ਬਣਾਉਂਦਾ ਸੀਗਾ, ਤਾਂ ਉਹਨਾਂ ਦੇ ਨਾਲ ਉਹਨਾਂ ਨੂੰ ਆਪਣੇ ਵੱਲ ਅਟਰੈਕਟ ਕਰਦਾ ਸੀਗਾ, ਵੱਖ-ਵੱਖ ਥਾਵਾਂ ਤੇ ਜਾਂਦਾ ਸੀਗਾ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਇਸ ਦੇ ਵੱਲੋਂ ਗਿਆਰਾਂ ਕਤਲ ਕੀਤੇ ਗਏ ਸਨ।
ਅ, ਪਿਛਲੇ ਦਿਨੀ ਡੀਆਈਜੀ ਸਾਹਿਬ ਨੇ ਇੱਥੇ ਆ ਕਰਕੇ ਸਾਡੇ ਸਾਰੇ ਜੀਓਜ਼, ਐਸਐਚਓਜ਼ ਦੀ ਮੀਟਿੰਗ ਲਈ ਸੀਗੀ ਔਰ ਉਹਦੇ 'ਚ ਜਿਹੜੇ ਵੀ ਸਾਡੇ ਹੀਨੀਅਸ ਕ੍ਰਾਈਮ ਦੇ ਅਣਸੁਲਝੇ ਕੇਸਿਸ ਸੀਗੇ, ਉਹਨਾਂ ਨੂੰ ਦੁਬਾਰਾ ਤੋਂ ਮੁੜ ਵਿਚਾਰਨ ਔਰ ਉੱਤੇ ਤਫਤੀਸ਼ ਕਰਨ ਵਾਸਤੇ ਕਿਹਾ ਸੀਗਾ। ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਹੈ ਸਫਾ ਮਿਸਲ ਤੇ ਲਿਆਉਣ ਵਾਸਤੇ ਕਿਹਾ ਸੀਗਾ। ਉਸ ਸਿਲਸਿਲੇ 'ਚ ਅਨੰਦਪੁਰ ਸਾਹਿਬ ਤੇ ਨੰਗਲ ਸਬ ਡਿਵੀਜ਼ਨ ਵਿੱਚ ਐਸਪੀ ਪੀਵੀਆਈ ਸਾਹਿਬ ਦੀ ਸੁਪਰਵਿਜ਼ਨ ਹੇਠ ਡੀਐਸਪੀ ਅਨੰਦਪੁਰ ਸਾਹਿਬ ਤੇ ਉਹਨਾਂ ਦੇ ਐਸਐਚਓਜ਼ ਦੀ, ਤੇ ਰੂਪਨਗਰ ਵਿੱਚ ਜਿਹੜਾ ਹੈਗਾ ਐਸਪੀ ਹੈੱਡਕੁਆਟਰ ਦੀ ਸੁਪਰਵਿਜ਼ਨ ਹੇਠ ਐਸਐਚਓਜ਼ ਤੇ ਡੀਐਸਪੀ ਸਾਹਿਬਾਨ ਦੀ ਜਿਹੜੀ ਹੈਗੀ ਹੈ ਟੀਮ ਬਣਾਈ ਗਈ ਸੀ। ਔਰ ਇਸ ਤੋਂ ਇਲਾਵਾ ਜਿਹੜਾ ਚਮਕੌਰ ਸਾਹਿਬ ਤੇ ਮੋਰਿੰਡਾ ਸਬ ਡਿਵੀਜ਼ਨ ਹੈਗਾ, ਉੱਥੇ ਐਸਪੀ ਡੀ ਸਾਹਿਬ ਤੇ ਉਹਨਾਂ ਦੇ ਨਾਲ ਜਿਹੜੇ ਉੱਥੇ ਹਲਕਾ ਜੀਓ ਤੇ ਐਸਐਚਓਜ਼ ਹੈਗੇ, ਉਹਨਾਂ ਦੀ ਟੀਮਾਂ ਬਣਾਈਆਂ ਗਈਆਂ ਸੀਗੀਆਂ। ਔਰ ਉਹਦੇ ਵਿੱਚ ਹੀ ਕਾ- ਅ, ਕਾਰਵਾਈ ਕਰਦਿਆਂ ਹੋਇਆਂ, ਤਫਤੀਸ਼ ਨੂੰ ਸੁਚੱਜੇ ਢੰਗ ਨਾਲ ਟੈਕਨੀਕਲ ਸ਼ਹਾਦਤ ਲਿਆ ਕਰਕੇ ਕਾਰਵਾਈ ਕਰਦਿਆਂ ਹੋਇਆਂ, ਜਿਹੜਾ ਸਾਡਾ ਮੌਣਾ ਟੋਲ ਪਲਾਜ਼ੇ ਦੇ ਨੇੜੇ ਜਿਹੜਾ ਇੱਕ ਮਰਡਰ ਹੋਇਆ ਸੀਗਾ ਅ, ਅਗਸਤ ਵਿੱਚ, ਉਹਨੂੰ ਟਰੇਸ ਕੀਤਾ ਗਿਆ ਹੈਗਾ। ਜਿਹੜਾ ਮਨਿੰਦਰ ਸਿੰਘ ਪੁੱਤਰ ਭਜਨ ਸਿੰਘ ਸੀਗਾ, ਇਹ ਕੀਰਤਪੁਰ ਸਾਹਿਬ ਦਾ ਰਹਿਣ ਵਾਲਾ ਸੀਗਾ ਔਰ ਇਹਦੀ ਜਿਹੜੀ ਲਾਸ਼ ਮਿਲੀ ਸੀਗੀ ਸਾਨੂੰ ਝਾੜੀਆਂ ਵਿੱਚੋਂ, ਔਰ ਉਸ ਵੇਲੇ ਸ਼ੱਕ ਸੀਗਾ ਕਿ ਇਹਦਾ ਮਰਡਰ ਹੋਇਆ ਹੈਗਾ ਗਲ ਘੁੱਟ ਕੇ। ਔਰ ਜਿਹੜਾ ਇਹਦਾ ਅਕਿਊਜ਼ਡ ਹੈਗਾ, ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈ ਔਰ ਉਸ ਤੋਂ ਹੋਰ ਵੀ ਕਾਫੀ ਖੁਲਾਸੇ ਹੋਏ ਨੇ। ਹੁਣ ਤੱਕ ਜਿਹੜੀ ਇਹ ਤਫਤੀਸ਼ ਹੈਗੀ ਹੈ, ਉਹਦੇ ਹਿਸਾਬ ਨਾਲ ਇਹਨੇ ਦਸ ਹੋਰ ਵਾਰਦਾਤਾਂ ਕੀਤੀਆਂ ਨੇ, ਜਿਹਦੇ ਵਿੱਚੋਂ ਦੋ ਜਿਹੜੀ ਸਾਡੇ ਜ਼ਿਲ੍ਹੇ ਰੂਪਨਗਰ ਦੀਆਂ ਹੀ ਹੈਗੀਆਂ ਨੇ। ਤੁਹਾਨੂੰ ਯਾਦ ਹੋਣਾ ਹੈ ਕਿ ਜਨਵਰੀ ਮਹੀਨੇ 'ਚ ਇੱਥੇ ਸੰਤ ਨਿਰੰਕਾਰੀ ਭਵਨ ਜਿਹੜਾ ਹੈਗਾ, ਉਹਦੇ ਬਾਹਰ ਇੱਕ ਡੈੱਡ ਬੋਡੀ ਮਿਲੀ ਸੀਗੀ ਕਾਰ ਵਿੱਚ, ਜਿਹੜੀ ਕਿ ਕਾਫੀ ਸ਼ੱਕੀ ਹਾਲਾਤ ਵਿੱਚ ਸੀਗੀ ਔਰ ਉਹਦੇ ਕੱਪੜੇ ਵੀ ਲੱਥੇ ਹੋਏ ਸੀਗੇ ਔਰ ਕੁਝ ਮਾਰਕ ਵੀ ਲਿਖ ਕਰਕੇ ਬੰਦਾ ਉਹਦੇ ਤੇ ਗਿਆ ਸੀਗਾ। ਉਸ ਤੋਂ ਇਲਾਵਾ ਇੱਕ ਜਿਹੜਾ ਹੈਗਾ ਚੌਥੇ ਮਹੀਨੇ ਇੱਕ ਕੀਰਤਪੁਰ ਸਾਹਿਬ ਦੇ ਬੇਗਮਪੁਰਾ ਪਿੰਡ ਜਿਹੜਾ ਹੈਗਾ ਉਹਦੇ ਲਾਗੇ ਜਿਹੜਾ ਉੱਥੇ ਇੱਕ ਡੈੱਡ ਬੋਡੀ ਮਿਲੀ ਸੀਗੀ, ਉਹ ਵੀ ਸ਼ੱਕੀ ਹਾਲਾਤਾਂ ਵਿੱਚ ਮਿਲੀ ਸੀਗੀ ਔਰ ਉਹਦੇ ਵਿੱਚ ਵੀ ਪਰਚਾ ਜਿਹੜਾ ਹੈਗਾ ਉਹ ਮਰਡਰ ਦਾ ਦਰਜ ਕੀਤਾ ਗਿਆ ਸੀਗਾ। ਇਸ ਮੁਜਰਮ ਨੇ ਜਿਹੜਾ ਹੈਗਾ ਇਹ ਤਿੰਨੇ ਕ੍ਰਾਈਮ ਜਿਹੜੇ ਹੈਗੇ ਨੇ ਕਬੂਲੇ ਹੈਗੇ ਨੇ। ਇਹਦਾ ਨਾਮ ਹੈਗਾ ਰਾਮ ਸਰੂਪ ਉਰਫ ਸੋਢੀ। ਇਹ ਪਿੰਡ ਚੌੜਾ ਜਿਹੜਾ ਹੈਗਾ ਥਾਣਾ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ। ਇਹ ਇੱਕ ਸੈਕਸ਼ੂਅਲ ਵਰਕਰ ਹੈਗਾ, ਗੇ ਹੈਗਾ ਔਰ ਇਹ ਲੋਕਾਂ ਨੂੰ ਜਿਹੜਾ ਹੈਗਾ ਆਪਣੇ ਤਰਫ ਅਟਰੈਕਟ ਕਰਕੇ ਉਹਨਾਂ ਦੇ ਨਾਲ ਗੱਡੀ 'ਚ ਚਲਾ ਜਾਂਦਾ ਸੀਗਾ ਔਰ ਅੱਗੇ ਜਾ ਕਰਕੇ ਜਦੋਂ ਉਹਨਾਂ ਦੇ ਨਾਲ ਕੋਈ ਆਪਸ ਵਿੱਚ ਸਕਫਲ ਹੁੰਦਾ ਸੀ, ਮੇਬੀ ਜਿਸ ਤਰ੍ਹਾਂ ਪੈਸੇ ਨਹੀਂ ਦਿੱਤੇ ਜਾਂ ਹੋਰ ਕੋਈ ਗੱਲਬਾਤ ਹੋ ਗਈ, ਤਾਂ ਉਸ ਸਿਲਸਿਲੇ ਵਿੱਚ ਇਹ ਉਹਨਾਂ ਨੂੰ ਜਿਹੜਾ ਹੈਗਾ ਮੌਤ ਦੇ ਘਾਟ ਉਤਾਰ ਦਿੰਦਾ ਸੀਗਾ, ਕਿਸੇ ਨੂੰ ਗਲਾ ਘੁੱਟ ਕੇ, ਕਿਸੇ ਨੂੰ ਕੋਈ ਸੱਟ ਮਾਰ ਕੇ। ਤੇ ਹੁਣ ਤੱਕ ਇਹਨੇ ਜਿਹੜੀ ਵਾਰਦਾਤਾਂ ਮੰਨੀਆਂ ਨੇ ਉਹਦੇ ਵਿੱਚੋਂ ਪੰਜ ਕੇਸ ਜਿਹੜੇ ਹੈਗੇ ਨੇ ਸਾਨੂੰ ਪਤਾ ਲੱਗੇ ਨੇ, ਜਿਹਦੇ ਚੋਂ ਤਿੰਨ ਸਾਡੇ ਜ਼ਿਲ੍ਹੇ ਦੇ ਹੈਗੇ ਨੇ, ਇੱਕ ਦੋ ਕੀਰਤਪੁਰ ਸਾਹਿਬ ਥਾਣੇ ਦੇ ਹੈਗੇ ਨੇ, ਇੱਕ ਸਿਟੀ ਰੂਪਨਗਰ ਦਾ ਹੈਗਾ। ਇਸ ਤੋਂ ਇਲਾਵਾ ਇੱਕ ਫਤਿਹਗੜ੍ਹ ਸਾਹਿਬ ਪਰਚਾ ਦਰਜ ਹੋਇਆ ਹੈ ਔਰ ਇੱਕ ਜਿਹੜੀ ਇੱਕ ਸੌ ਚੁਹੱਤਰ ਦੀ ਕਾਰਵਾਈ ਜਿਹੜੀ ਹੈ ਉਹ ਜ਼ਿਲ੍ਹਾ ਆਪਣੇ ਹੁਸ਼ਿਆਰਪੁਰ ਵਿੱਚ ਹੋਈ ਹੈ। ਇਸ ਤੋਂ ਇਲਾਵਾ ਬਾਕੀ ਦੇ ਜਿਹੜੇ ਛੇ ਕੇਸਿਸ ਹੈਗੇ ਨੇ ਉਹਨਾਂ ਵਿੱਚੋਂ ਇੱਕ ਇਨਸੀਡੈਂਟ ਸਾਡੇ ਅਨੰਦਪੁਰ ਸਾਹਿਬ ਦਾ ਉਹਨੇ ਦੱਸਿਆ ਹੈਗਾ, ਜਿਹਦੇ ਵਿੱਚ ਉਹਦੇ ਹਿਸਾਬ ਨਾਲ ਮਰਡਰ ਕੀਤਾ ਨਹੀਂ ਸੀਗਾ ਬਟ ਬੰਦੇ ਨੂੰ ਸੱਟਾਂ ਮਾਰੀਆਂ ਸੀਗੀਆਂ, ਉਹਨੂੰ ਵੀ ਆਪਾਂ ਟਰੇਸ ਆਊਟ ਕਰ ਰਹੇ ਹੈਗੇ ਆ ਔਰ ਬਾਕੀ ਜ਼ਿਲ੍ਹਿਆਂ ਨਾਲ ਰਾਬਤਾ ਕਰਕੇ ਜਿਹੜੇ ਕੇਸਿਸ ਹੈਗੇ ਉਹਨਾਂ ਨੂੰ ਵੀ ਦੇਖ ਰਹੇ ਹੈਗੇ ਉਹਦੇ 'ਚ ਕੀ ਕਾਰਵਾਈ ਪੁਲਿਸ ਵੱਲੋਂ ਹੋਈ ਹੈ ਔਰ ਕੀ ਉਹਨਾਂ ਦੇ ਕੋਲ ਐਵੀਡੈਂਸਸ ਮੌਕੇ ਤੇ ਹੈਗੇ ਨੇ ਔਰ ਉਸ ਹਿਸਾਬ ਨਾਲ ਫਿਰ ਅਗਲੀ ਜਿਹੜੀ ਹੈਗੀ ਹੈ ਆਪਾਂ ਕਾਰਵਾਈ ਕਰਾਂਗੇ।
ਸਰ, ਫੈਮਿਲੀ ਬੈਕਗ੍ਰਾਉਂਡ ਕਿੱਦਾਂ ਦਾ ਹੈ? ਕੌਣ ਹੈ ਬੰਦਾ?
ਇਹ ਪਿੰਡ ਚੌੜੇ ਦਾ ਰਹਿਣ ਵਾਲਾ ਹੈਗਾ, ਜ਼ਿਲ੍ਹਾ ਹੁਸ਼ਿਆਰਪੁਰ ਦਾ, ਔਰ ਇਹਦੇ ਮਾਤਾ ਪਿਤਾ ਹੈਗੇ ਨੇ, ਵਿਆਹਿਆ ਹੋਇਆ ਹੈਗਾ, ਤਿੰਨ ਬੱਚੇ ਵੀ ਹੈਗੇ ਇਹਦੇ। ਔਰ ਘਰੋਂ ਇਹ ਜਿਹੜਾ ਹੈਗਾ ਇਹਨੂੰ ਕੱਢਿਆ ਹੋਇਆ ਸੀਗਾ because ਇਹ ਸ਼ਰਾਬ ਸ਼ਰੂਬ ਪੀਂਦਾ ਸੀਗਾ ਔਰ ਗਲਤ ਜਿਹੜੀ ਹੈਗੀ ਇਹਦੀ ਪ੍ਰਵਿਰਤੀ ਸੀਗੀ, ਜਿਹਦੇ ਕਰਕੇ ਦੋ ਸਾਲ ਪਹਿਲਾਂ ਇਹਨੂੰ ਘਰੋਂ ਕੱਢਤਾ ਸੀਗਾ। ਔਰ ਇਹ ਹੁਣ ਲੋਕਾਂ ਦੇ ਕੋਲ ਜਿਸ ਤਰ੍ਹਾਂ ਆਵਾਰਾ ਘੁੰਮਦਾ ਰਹਿੰਦਾ ਸੀਗਾ, ਕਦੇ ਕਿਸੇ ਦੇ ਟਰੱਕ 'ਚ ਬਹਿ ਗਿਆ, ਕਦੇ ਕਿਸੇ ਦੀ ਗੱਡੀ 'ਚ ਬਹਿ ਗਿਆ ਔਰ ਇਸੇ ਤਰੀਕੇ ਦੇ ਨਾਲ ਇਹ ਆਪਣਾ ਗੁਜ਼ਾਰਾ ਕਰ ਰਿਹਾ ਸੀਗਾ। ਜਦੋਂ ਇਹ ਵਾਰਦਾਤ ਕਰਦਾ ਸੀ ਉਸ ਤੋਂ ਬਾਅਦ ਇਹ ਉੱਥੋਂ ਮੌਕੇ ਤੋਂ ਕੋਈ ਸਮਾਨ ਲੈ ਜਾਣ ਦੀ ਵੀ ਕੋਸ਼ਿਸ਼ ਕਰਦਾ ਸੀਗਾ। ਜਿਵੇਂ ਆਪਾਂ ਦੇਖਿਆ ਹੈਗਾ ਜਿਹੜਾ ਮੌੜਾ ਟੋਲ ਪਲਾਜ਼ੇ ਦੇ ਲਾਗੇ ਜਿਹੜਾ ਮਰਡਰ ਹੋਇਆ ਸੀਗਾ ਉਹਦੇ 'ਚ ਮੋਬਾਈਲ ਫੋਨ ਗਿਆ ਸੀ ਤੇ ਜਿਹੜਾ ਮੋਟਰਸਾਈਕਲ ਸੀਗਾ ਉਹਨੂੰ ਵੀ ਲੈ ਜਾਣ ਦੀ ਉਹਨੇ ਕੋਸ਼ਿਸ਼ ਕੀਤੀ ਸੀਗੀ, ਬਟ ਉਹ ਨਾਲੇ 'ਚ ਫਸ ਜਾਣ ਕਰਕੇ ਉਹ ਲੈ ਨਹੀਂ ਜਾ ਸਕਿਆ। ਬਾਕੀ ਬਾਕੀ ਜਿਹੜੇ ਪੁਆਇੰਟ ਹੈਗੇ ਨੇ ਉਹਨਾਂ ਤੇ ਆਪਾਂ ਤਫਤੀਸ਼ ਕਰ ਰਹੇ ਹੈਗੇ ਆ, ਜੋ ਵੀ ਐਵੀਡੈਂਸਸ ਸਾਹਮਣੇ ਆਉਣਗੇ ਉਹਨਾਂ ਦੇ ਹਿਸਾਬ ਨਾਲ ਜਿਹੜਾ ਹੈਗਾ ਆਪਾਂ ਅਗਲੀ ਕਾਰਵਾਈ ਕਰਾਂਗੇ।
ਸਰ, ਇਹ ਟਰੇਸ ਕਿੱਦਾਂ ਹੋਇਆ, ਪੁਲਿਸ ਦੇ ਹੜੀਕੇ ਕਿੱਦਾਂ ਹੋਇਆ?
ਦੇਖੋ ਜੀ, ਮੈਂ ਬਹੁਤ ਜ਼ਿਆਦਾ ਤੁਹਾਨੂੰ ਕਲੀਅਰਲੀ ਤਾਂ ਨਹੀਂ ਦੱਸ ਸਕਦਾ ਕਿ ਸਾਡਾ ਕੇਸ ਵਿੱਚ ਕੀ ਅੱਗੇ ਚੱਲਿਆ ਹੈਗਾ। ਮੈਂ ਤੁਹਾਨੂੰ ਦੱਸਿਆ ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਹੈ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈਗੀ ਹੈ ਔਰ ਸਾਡੇ ਇਸ ਕੇਸ ਵਿੱਚ ਵੀ ਬਹੁਤ ਚੰਗਾ ਜਿਹੜਾ ਰੋਲ ਹੈਗਾ ਉਹ ਟੈਕਨੀਕਲ ਐਵੀਡੈਂਸਸ ਨੇ ਪਲੇ ਕੀਤਾ ਹੈਗਾ ਔਰ ਸਾਇੰਟੀਫਿਕ ਐਵੀਡੈਂਸਸ ਜਦੋਂ ਹੁੰਦੇ ਹੈਗੇ ਨੇ ਤੇ ਕੇਸਿਸ ਵਿੱਚ ਕਨਵਿਕਸ਼ਨ ਵੀ ਹੁੰਦੀ ਹੈਗੀ ਹੈ ਤੇ ਨਾਲ ਦੇ ਨਾਲ ਉਹ ਟਰੇਸ ਵੀ ਹੁੰਦੇ ਹੈਗੇ।
ਸਰ, ਤੁਸੀਂ ਬੰਦਾ ਜਿਵੇਂ ਦੱਸਿਆ ਵੀ ਇਹ ਥੋੜਾ ਜਿਹਾ ਮਤਲਬ ਗੇ ਟਾਈਪ ਹੈਗਾ ਜਾਂ ਸੈਕਸ਼ੂਅਲ ਪ੍ਰੋਬਲਮ ਹੈਗੀ ਉਹਨੂੰ, ਇਹਦੇ ਤੇ ਉੱਤੇ ਕੋਈ ਪਹਿਲਾਂ ਵੀ ਕੋਈ ਪਰਚਾ ਆਇਆ, ਕੋਈ ਇਦਾਂ ਦਾ ਕੋਈ ਕ੍ਰਾਈਮ ਕ੍ਰਾਈਮ ਕੀਤਾ ਹੋਇਆ?
ਇਹ ਪਕੜਿਆ ਕਿਸ ਤਰ੍ਹਾਂ ਗਿਆ ਜੀ ਇਹ?
ਇਹਦਾ ਹੁਣ ਤੱਕ ਜਿਹੜਾ ਆਪਾਂ ਪਤਾ ਕਰਾਇਆ ਹੈਗਾ, ਕੋਈ ਪਿਛੋਕੜ ਜਿਹੜਾ ਹੈਗਾ ਬਿਲਕੁਲ ਕਲੀਅਰ ਹੈਗਾ, ਬਟ ਹੁਣ ਚੂੰਕਿ ਇਹ ਸਾਡੀ ਗ੍ਰਿਫਤ ਵਿੱਚ ਆਇਆ ਹੈ ਤੇ ਆਪਾਂ ਵੈਰੀਫਾਈ ਕਰ ਰਹੇ ਹੈਗੇ ਕਿ ਹੋਰ ਕਿੱਥੇ ਕਿੱਥੇ ਕੋਈ ਕਾਰਵਾਈ ਹੋਈ ਹੈ ਇਹਦੇ ਕੋਲ, ਕਿਉਂਕਿ ਜਿਹੜਾ ਇਹਦਾ ਰਿਹਾਇਸ਼ੀ ਜ਼ਿਲ੍ਹਾ ਹੈਗਾ ਉਹਦੇ ਵਿੱਚ ਕੋਈ ਵੀ ਕੇਸ ਜਿਹੜਾ ਹੈਗਾ ਇਹਦੇ ਵਿੱਚ ਦਰਜ ਹੋਣਾ ਨਹੀਂ ਪਾਇਆ ਗਿਆ। ਬਾਕੀ ਜ਼ਿਲ੍ਹਿਆਂ ਤੋਂ ਆਪਾਂ ਕਲੀਅਰ ਕਰ ਰਹੇ ਹੈਗੇ ਹਾਂ।
ਸਰ, ਇਹ ਕਿੱਦਾਂ ਮਤਲਬ ਕਿ ਸੜਕ ਦੇ ਉੱਤੇ ਕਿਸੇ ਨੂੰ ਟਾਰਗੇਟ ਰੈਕੀ ਕਰਕੇ ਰੋਕਦਾ ਸੀ ਜਾਂ ਵੈਸੇ ਹੀ ਕਿਸੇ ਨੂੰ ਰੋਕ ਲੈਂਦਾ ਸੀ, ਕਿ ਕਿੱਦਾਂ ਰੋਕਦਾ ਕਿੱਦਾਂ?
ਹੁਣ ਦੇਖੋ ਜੀ, ਇਹ ਤਫਤੀਸ਼ ਦਾ ਵਿਸ਼ਾ ਹੈਗਾ। ਆਪਾਂ ਇਹਨੂੰ ਗ੍ਰਿਫਤਾਰ ਕਰਕੇ ਇਹਦਾ ਪੰਜ ਦਿਨ ਦਾ ਰਿਮਾਂਡ ਪੁਲਿਸ ਦਾ ਲਿਆ ਹੈਗਾ ਜੱਜ ਸਾਹਿਬ ਕੋਲ ਪੇਸ਼ ਕਰਕੇ। ਹੁਣ ਅਗਲੀ ਤਫਤੀਸ਼ ਜਿਹੜੀ ਹੈਗੀ ਹੈ, ਉਹਦੇ ਵਿੱਚ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ ਉਹ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ।
ਲੁੱਟਾਂ ਖੋਹਾਂ ਕਿੰਨ ਕੀ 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 ਲੁੱਟ ਖੋਹ ਕੀਤਾ, ਕਿੰਨਾ ਕੁ ਹੈ?
ਜਿਵੇਂ ਮੋਬਾਈਲ ਫੋਨ ਦਾ ਮੈਂ ਤੁਹਾਨੂੰ ਦੱਸਿਆ, ਇਸੇ ਤਰੀਕੇ ਦੇ ਨਾਲ ਮੋਟਰਸਾਈਕਲ ਉਸ ਪੁਆਇੰਟ ਤੋਂ ਵੀ ਲੈ ਜਾਣ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਬਾਕੀ ਹੁਣ ਇਹ ਤਫਤੀਸ਼ ਦਾ ਪੁਆਇੰਟ ਹੈਗਾ, ਇੰਨੀ ਛੇਤੀ ਸਾਰਾ ਕੁਝ ਪਤਾ ਨਹੀਂ ਲੱਗਦਾ। ਹੁਣ ਤੱਕ ਜਿਹੜੀ ਤਫਤੀਸ਼ ਹੋਈ ਹੈ ਉਹਦੇ ਹਿਸਾਬ ਨਾਲ ਇਹਨੇ ਗਿਆਰਾਂ ਇੰਸੀਡੈਂਟ ਮੰਨੇ ਹੈਗੇ ਨੇ, ਜਿਹਦੇ ਚੋਂ ਪੰਜ ਇੰਸੀਡੈਂਟ ਜਿਹੜੇ ਵੈਰੀਫਾਈ ਵੀ ਹੋ ਗਏ ਨੇ ਔਰ ਬਾਕੀ ਹੋਰ ਜਿਹੜੀ ਹੈਗੀ ਆਪਾਂ ਤਫਤੀਸ਼ ਕਰ ਰਹੇ ਹੈਗੇ ਆ। ਜੋ ਵੀ ਗੱਲਾਂ ਆਉਣਗੀਆਂ ਤੁਹਾਨੂੰ ਆਪਾਂ ਵੱਖਰੇ ਤੌਰ ਤੇ ਜਿਹੜਾ ਹੈਗਾ ਇਨਫੋਰਮ ਕਰਾਂਗੇ।
ਵੈਸੇ ਨੈਟ 'ਚ
ਜਿਹੜਾ ਰੋਪੜ ਵਾਲਾ ਇੰਸੀਡੈਂਟ ਸੀਗਾ ਜਿਹਦੇ 'ਤੇ ਇਹਨੇ ਲਿਖਿਆ ਸੀਗਾ ਬਾਡੀ ਦੇ ਉੱਤੇ, ਉਹ ਕਿਉਂ ਲਿਖਿਆ ਸੀਗਾ, ਕੁਛ ਦੱਸਿਆ ਇਹਨੇ?
ਦੇਖੋ ਜੀ, ਇਹ ਤੁਹਾਨੂੰ ਮੈਂ ਦੱਸਿਆ ਕਿ ਇਹ ਤਫਤੀਸ਼ ਦਾ ਵਿਸ਼ਾ ਹੈਗਾ ਔਰ ਚੂੰਕਿ ਇਹ ਇਸੇ ਤਰੀਕੇ ਦਾ ਕੰਮ ਕਰਦਾ ਸੀਗਾ ਤਾਂ ਹੋ ਸਕਦਾ ਕਿ ਪੈਸੇ ਉਹਨੇ ਮੌਕੇ ਤੇ ਨਾ ਦਿੱਤੇ ਹੋਣ। ਹਜੇ ਕੁਝ ਵੀ ਕਹਿਣਾ ਬਹੁਤ ਹੀ ਜਿਹੜਾ ਹੈਗਾ ਜਲਦਬਾਜ਼ੀ ਹੋਏਗੀ ਮੈਂ ਕਹੂੰਗਾ। ਇਹ ਤਫਤੀਸ਼ ਦਾ ਵਿਸ਼ਾ ਹੈਗਾ, ਤਫਤੀਸ਼ ਵਿੱਚ ਇਹਨੂੰ ਵਿਚਾਰਾਂਗੇ ਆਪਾਂ।
ਲੁੱਟਿਆ ਹੋਇਆ ਸਮਾਨ ਕਿਤੇ ਵੇਚਿਆ ਵੀ ਹੈ ਜੀ ਇਹਨੇ?
ਬਿਲਕੁਲ ਅੱਗੇ ਵੇਚਿਆ ਸੀਗਾ ਔਰ ਉਹ ਸਾਡੀ ਤਫਤੀਸ਼ ਵਿੱਚ ਆ ਰਹੀ ਹੈ ਗੱਲਾਂ ਸਾਰੀਆਂ, ਉਹਨੂੰ ਆਪਾਂ ਜਿਹੜਾ ਹੈਗਾ ਅੱਗੇ ਉਸੇ ਹਿਸਾਬ ਨਾਲ ਪ੍ਰੋਸੀਡ ਕਰਾਂਗੇ।
ਕੀ ਸਮਾਨ ਸੀ ਕੋਲ, ਮੋਬਾਈਲ ਫੋਨ ਜਾਂ ਕੀ?
ਮੋਬਾਈਲ ਫੋਨ ਜਿਹੜਾ ਹੈਗਾ ਇਹਨੇ ਵੇਚਿਆ ਸੀਗਾ ਅੱਗੇ, ਉਹ ਸਾਡੀ ਤਫਤੀਸ਼ ਵਿੱਚ ਜਿਹੜਾ ਹੈਗਾ ਉਹ ਵਿਚਾਰਿਆ ਜਾ ਰਿਹਾ ਹੈ।
ਸਾਰੇ ਵੈਸੇ ਗ੍ਰਿਫਤਾਰ ਕਿਸ ਤਰ੍ਹਾਂ ਕੀਤਾ ਹੈ?
ਗ੍ਰਿਫਤਾਰ ਕਿੱਦਾਂ ਕੀਤਾ ਹੈਗਾ? ਪੁਲਿਸ ਗ੍ਰਿਫਤਾਰੀ ਕਰਦੀ ਹੈਗੀ ਹੈ, ਮੌਕੇ ਤੋਂ ਗ੍ਰਿਫਤਾਰ ਹੋਇਆ ਹੈਗਾ। ਔਰ
ਕਿਆ ਕੋਈ ਵਾਰਦਾਤ ਨੂੰ ਅੰਜਾਮ ਦੇ ਰਿਹਾ ਸੀ ਜਾਂ ਵੈਸੇ ਹੀ?
ਦੇਖੋ ਜੀ, ਇਹ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਬਹੁਤ ਜ਼ਿਆਦਾ ਚੀਜ਼ਾਂ ਆਪਾਂ ਅਗਰ ਦੱਸ ਦਿੰਦੇ ਆ ਤੇ ਉਹਦੇ ਨਾਲ ਜਿਹੜੇ ਕਾਤਲ ਹੁੰਦੇ ਨੇ ਜਾਂ ਜਿਹੜੇ ਕ੍ਰਿਮੀਨਲਸ ਹੁੰਦੇ ਨੇ ਉਹ ਅਗਾਹ ਹੋ ਜਾਂਦੇ ਹੈਗੇ ਨੇ, ਤੇ ਉਹ ਚੀਜ਼ਾਂ ਮੈਂ ਤੁਹਾਡੇ ਨਾਲ ਡਾਈਵਲਜ ਨਹੀਂ ਕਰ ਸਕਦਾ। ਬਟ ਤੁਹਾਡੀ ਟੀਮ ਨੇ ਜਿਹੜਾ ਹੈਗਾ ਐਸਪੀ ਪੀਬੀਆਈ ਦੇ ਸੁਪਰਵਿਜ਼ਨ ਹੇਠ ਡੀਐਸਪੀ ਅਨੰਦਪੁਰ ਸਾਹਿਬ, ਐਸਐਚਓ ਕੀਰਤਪੁਰ ਸਾਹਿਬ, ਇਹਨਾਂ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ ਔਰ ਸਾਡੇ ਤਿੰਨ ਕੇਸਿਸ ਜਿਹੜੇ ਅਨਟ੍ਰੇਸ ਚਲੇ ਆ ਰਹੇ ਸੀਗੇ ਔਰ ਸਾਡੇ ਵਾਸਤੇ ਵੀ ਬੜੀ ਨਮੋਸ਼ੀ ਦੀ ਗੱਲ ਸੀਗੀ ਕਿ ਤਿੰਨ ਮਰਡਰ ਦੇ ਕੇਸ ਅਨਟ੍ਰੇਸਡ ਹੋਣ ਔਰ ਉਹ ਤਿੰਨੇ ਕੇਸ ਕੇਸ ਟਰੇਸ ਹੋਏ ਨੇ। ਹੁਣ ਅਗਲੀ ਜਿਹੜੀ ਸ਼ਹਾਦਤ ਹੈਗੀ ਜਿਸ ਤਰ੍ਹਾਂ ਵੀ ਆਏਗੀ ਆਪਣੀ ਸਫਾ ਮਿਸਲ ਤੇ, ਉਸ ਹਿਸਾਬ ਨਾਲ ਅਗਲੀ ਕਾਰਵਾਈ ਆਪਾਂ ਕਰਾਂਗੇ।
ਅੱਛਾ, ਉਹ ਕੇਸ ਕਿੱਥੋਂ ਦੇ ਹੈਗੇ ਜਿਹੜੇ ਬਾਕੀ ਦੇ ਰਹਿ ਗਏ? ਤੁਸੀਂ ਦਸ ਦਸ ਕਿਸੇ ਨੇ ਮੰਨੇ ਹੈਗੇ ਆ।
ਬਿਲਕੁਲ, ਤੇ ਫਤਿਹਗੜ੍ਹ ਸਾਹਿਬ ਤੇ ਹੁਸ਼ਿਆਰਪੁਰ ਤੇ ਰੋਪੜ, ਇਹੀ ਤਿੰਨ ਜਿਹੜੇ ਐਪੀਸੈਂਟਰ ਇਹਦੇ ਆਏ ਨੇ। ਬਟ ਚੂੰਕਿ ਹਜੇ ਐਗਜ਼ੈਕਟ ਪੁਆਇੰਟ ਕੁਝ ਇੱਕ ਲੋਕੇਸ਼ਨ ਦਾ ਕਲੀਅਰ ਨਹੀਂ ਹੈਗਾ ਤੇ ਆਪਾਂ ਕਹਿ ਨਹੀਂ ਸਕਦੇ, ਹੋ ਸਕਦਾ ਹੈ ਕਿਸੇ ਹੋਰ ਜ਼ਿਲ੍ਹੇ ਵਿੱਚ ਵੀ ਉਹਦਾ ਰਿਜ਼ਲਟ ਨਿਕਲ ਆਵੇ। ਬਟ ਜੋ ਇਹਦੀ ਗੱਲਬਾਤ ਤੋਂ ਕਲੀਅਰ ਹੋਇਆ ਉਹਦੇ ਹਿਸਾਬ ਨਾਲ ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ ਤੇ ਰੋਪੜ ਇਹੀ ਇਹਦਾ ਐਪੀਸੈਂਟਰ ਸੀਗਾ।